S S P Khanna Amneet Kondal ji, ਸਾਡੇ ਖੰਨੇ ਸ਼ਹਿਰ ਨੂੰ ਬਹੁਤ ਵੱਡੀ ਦੇਣ ਇਹਨਾਂ ਦੀ ਹੈ। ਹੋ ਗਿਆ ਗੇਮਾਂ ਬਹੁਤ ਵਧੀਆ, ਇਹਨਾਂ ਨੇ ਸਾਰੇ ਵੱਖ-ਵੱਖ ਸੈਮੀਨਾਰ ਕਰਾਏ। ਪੀਬੀ ਛੱਬੀ ਨਿਊਜ਼ ਚੈਨਲ ਦੀ ਸਾਰੀ ਟੀਮ ਵੱਲੋਂ ਤੇ ਸਰਬਜੀਤ ਸਿੰਘ ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਪਹਿਲਾਂ ਤਾਂ ਜੀ thank you, ਤੁਸੀਂ ਮੇਰੇ ਲਈ ਇੰਨੇ ਵਧੀਆ ਸ਼ਬਦ ਬੋਲੇ। ਅਤੇ ਖੰਨਾ ਹੁਣ ਮੈਨੂੰ ਆਲਮੋਸਟ ਡੇਢ ਸਾਲ ਹੋ ਗਿਆ ਸੀਗਾ ਇੱਥੇ, ਅਤੇ ਮੈਂ ਖੰਨੇ ਵਾਸੀਆਂ ਦੇ ਸਾਰਿਆਂ ਨੂੰ ਤੁਹਾਡੇ ਪੀ ਬੀ ਛੱਬੀ ਦੇ ਮਾਧਿਅਮ ਦੇ ਥਰੂ thanks ਕਰਨਾ ਚਾਹਾਂਗੀ ਕਿ ਇੱਥੇ ਪਬਲਿਕ ਨੇ ਵੀ ਬਹੁਤ ਹੀ ਖੁੱਲ੍ਹੇ ਦਿਲੀ ਸਾਡੇ ਜਿੰਨੇ ਵੀ ਇਨੀਸ਼ੀਏਟਿਵ ਸੀ ਖੰਨਾ ਪੁਲਿਸ ਦੇ, ਸਾਨੂੰ ਸਪੋਰਟ ਕੀਤਾ। ਅਤੇ ਹੁਣ ਇੰਨੇ ਟਾਈਮ 'ਚ ਤਾਂ ਤੁਹਾਨੂੰ ਆਪਣਾ ਘਰ ਵਰਗਾ ਹੀ ਲੱਗਣ ਲੱਗ ਪੈਂਦਾ ਹੈ। ਸਾਰੀ ਸਾਡੀ ਜਿਹੜੀ ਟੀਮ ਸੀ, ਉਹ ਵੀ ਮੈਨੂੰ ਬਿਲਕੁਲ ਫੈਮਿਲੀ ਦੀ ਤਰ੍ਹਾਂ ਲੱਗਦੀ ਸੀ, ਅਤੇ ਇੱਥੇ ਦੇ ਲੋਕ ਵੀ ਇੰਨੇ ਵਾਕਫ ਹੋ ਗਏ ਸੀ, ਤੁਹਾਡੇ ਮੀਡੀਆ ਵਾਲੇ ਵੀ। ਸੋ ਜਿੰਨਾ ਵੀ ਮੇਰਾ ਟੈਨਿਓਰ ਰਿਹਾ, ਬਹੁਤ ਵਧੀਆ ਰਿਹਾ ਮੇਰੇ ਲਈ। ਤਾਂ ਮੈਂ ਖੰਨੇ ਦੇ ਲੋਕਾਂ ਨੂੰ, ਖੰਨਾ ਦੀ ਮੀਡੀਆ ਨੂੰ ਅਤੇ ਮੇਰੀ ਸਾਰੀ ਪੁਲਿਸ ਟੀਮ ਨੂੰ thanks ਕਰਨਾ ਚਾਹਾਂਗੀ, ਔਰ I hope ਕਿ ਅੱਗੇ ਵੀ ਜਿਹੜੇ ਨਵੇਂ ਅਫਸਰ ਆਉਣਗੇ, ਉਹਨਾਂ ਦੇ ਨਾਲ ਵੀ ਇੱਦਾਂ ਹੀ ਵਧੀਆ ਹੀ ਰਹੇ ਸਾਰਾ ਕੁਛ। Thank you.
Madam ਜੀ, ਇੱਕ ਤੁਸੀਂ ਬੜੀ ਵਧੀਆ ਮੁਹਿੰਮ ਚਲਾਈ ਹੈ, ਚਲਾਈਆਂ ਤੁਸੀਂ ਕਾਫੀ ਨੇ, ਨਸ਼ਿਆਂ ਵਾਲੀਆਂ ਹੋ ਗਈਆਂ, ਖੇਡਾਂ ਵਾਲੀਆਂ ਹੋ ਗਈਆਂ, ਨਾਬਾਲਗ ਜਵਾਕ ਚੱਕੀ ਫਿਰਦੇ ਸੀਗੇ ਬਾਈਕ ਵਗੈਰਾ, ਉਹ ਸਖਤਾਈ ਹੋ ਗਈ ਥੋੜ੍ਹੇ ਦਿਨਾਂ ਦੇ ਵਿੱਚ, ਇੱਕ ਦੋ ਦਿਨਾਂ ਦੇ ਵਿੱਚ ਹੀ ਚਲਾਨ ਹੁੰਦਾ, ਇੱਦਾਂ ਹੁੰਦਾ, ਉਹ ਉਹਦਾ ਤੁਸੀਂ ਬਹੁਤ ਵਧੀਆ ਬਣਾਇਆ, ਉਹਦੇ ਬਾਰੇ।
ਐਕਚੁਅਲੀ ਇਹ ਤਾਂ ਸਾਨੂੰ ਉੱਪਰੋਂ ਹੀ ਸਾਡੇ ਸੀਨੀਅਰਸ ਦੀ ਜਿਹੜੀ ਇਨਫੈਕਟ ਲਾਜ਼ ਬਣੇ ਆ, ਏ ਡੀ ਜੀ ਪੀ ਟ੍ਰੈਫਿਕ ਨੇ ਸਾਰਿਆਂ ਨੂੰ ਹੀ ਹਦਾਇਤਾਂ ਦਿੱਤੀਆਂ, ਉਹਦੇ ਤਹਿਤ ਹੀ ਸਾਡੀ ਖੰਨਾ ਪੁਲਿਸ ਦੀ ਜਿਹੜੀ ਟ੍ਰੈਫਿਕ ਵਿੰਗ ਹੈ, ਉਹਨਾਂ ਨੇ ਇਹ ਸਾਰਾ ਇਨਫੋਰਸ ਕੀਤਾ। ਅਤੇ ਮੈਨੂੰ ਵਧੀਆ ਫੀਡਬੈਕ ਤੁਹਾਡੇ ਤੋਂ ਹੀ ਮਿਲ ਰਿਹਾ ਕਿ ਪਬਲਿਕ ਵੀ ਅਵੇਅਰ ਹੈ। ਇਸ ਕਰਕੇ ਇਹ ਤਾਂ ਅੱਗੇ ਇਨਫੋਰਸਮੈਂਟ ਕੈਰੀ ਔਨ ਹੁੰਦੀ ਰਹੇਗੀ, ਔਰ ਪਬਲਿਕ ਨੂੰ ਵੀ ਇਹੀ ਅਪੀਲ ਹੈ, ਸਾਡੀ ਆਪਣੀ ਸੇਫਟੀ ਲਈ ਹੁੰਦੇ ਇੱਦਾਂ ਦੇ ਮੁਹਿੰਮ। ਜੇ ਪੁਲਿਸ ਕਰਦੀ ਹੈ ਇਨਫੋਰਸਮੈਂਟ, ਉਹਦੇ ਪਿੱਛੇ ਹਮੇਸ਼ਾ ਇੱਕ ਸੇਫਟੀ ਐਂਗਲ ਹੁੰਦਾ ਜਦੋਂ ਟ੍ਰੈਫਿਕ ਦੀ ਅਸੀਂ ਰੂਲਸ ਲਾਗੂ ਕਰਾਉਂਦੇ ਹਾਂ।
ਬਹੁਤ ਬਹੁਤ ਧੰਨਵਾਦ ਜੀ ਮੈਡਮ ਅਮਨੀਤ ਕੌਂਡਲ ਜੀ, ਆਈ ਪੀ ਐਸ ਖੰਨੇ ਤੋਂ, ਸਾਡੇ ਨਾਲ ਵਿਚਾਰ ਸਾਂਝੇ ਕੀਤੇ ਨੇ। like ਕਰਿਓ, ਸ਼ੇਅਰ ਕਰਿਓ। ਧੰਨਵਾਦ, ਸਤਿ ਸ਼੍ਰੀ ਅਕਾਲ।